ਭਗਵੇ ਰੰਗ ਤੋਂ ਜਾਂ ਕੇਸਰੀ ਰੰਗ ਤੋਂ ਇਤਰਾਜ਼ ਹੋਣ ਲੱਗ ਗਿਆ। ਜਿਹੜਾ ਬਾਣਾ ਮੇਰੇ ਗੁਰੂ ਨਾਨਕ ਦੇਵ ਜੀ ਨੇ ਭਗਵਾ ਪਾਇਆ, ਕੇਸਰੀਆ ਪਾਇਆ, ਉਹ ਤੋਂ ਇਤਰਾਜ਼ ਹੋਣ ਲੱਗ ਗਿਆ। ਇਹਨਾਂ ਦਾ ਤਾਂ ਇਹ ਵੀ ਹੋ ਸਕਦਾ ਆਉਣ ਵਾਲੇ ਟਾਈਮ 'ਚ ਇਹ ਵੀ ਲਿਖਦੇ ਨੇ ਵੀ ਸਨਾਤਨ ਧਰਮ ਨਾਲ ਸੰਬੰਧਿਤ ਲੋਕ, ਹਿੰਦੂ ਸਮਾਜ ਦੇ ਸੰਬੰਧਿਤ ਲੋਕ, ਲਿਖ ਕੇ ਵੀ ਲਾ ਸਕਦੇ ਵੀ ਨਾਟ ਅਲਾਊਡ। ਗੁਰੂਆਂ ਦਾ ਸੰਬੰਧ ਸਨਾਤਨ ਧਰਮ ਦੇ ਨਾਲ ਸੀਗਾ ਜਾਂ ਨਹੀਂ ਸੀਗਾ, ਇਹ ਵੀ ਦੱਸਣਾ ਚਾਹੀਦਾ ਵੀ ਮਤੀ ਦਾਸ ਕੌਣ ਸੀ, ਸਤੀ ਦਾਸ ਕੌਣ ਸੀ। ਇਹ ਫਰਕ ਕਦੋਂ ਪਏ, ਕਿਹਨੇ ਪਾਏ? ਐਸਜੀਪੀਸੀ ਵਰਗੇ ਲੋਕਾਂ ਨੇ, ਸੰਸਥਾਵਾਂ ਨੇ ਪਾਏ ਨਾ। ਭੁਲੇਖੇ ਨੇ ਸਨਾਤਨ ਧਰਮ ਦੇ ਲੋਕਾਂ ਨੂੰ, ਭੁਲੇਖੇ ਨੇ ਵੀ ਇਹ ਤਾਂ ਸਾਡੇ ਸੀ, ਫਿਰ ਨਾ ਵਿਵਾਦ ਉਤਪੰਨ ਹੁੰਦੇ ਨੇ।
ਟੰਡਨ ਸਾਹਿਬ, ਦਿੱਕਤ ਕੀ ਹੈ? Shiv sena ਆਗੂ ਹਮੇਸ਼ਾ ਆਪਣੀ ਜਿਹੜੀ ਪੋਲਿਟਿਕਸ ਦੀ ਰੋਟੀਆਂ ਉਹ ਸੇਕਣੀ ਸ਼ੁਰੂ ਕਰ ਦਿੰਦੀ ਹੈ।
ਗੱਲ ਪੱਤਰਕਾਰੀ ਗਲਤ ਗੱਲ ਕਰਨ ਲੱਗੇ ਨਾ।
ਉਹਨਾਂ ਨੇ ਤਾਂ ਸਾਫ਼ ਗੱਲ ਕਹੀ ਹੈ ਕਿ ਅਸੀਂ ਕਿਸੇ ਦੇ ਵਿੱਚ ਫਿੱਕ ਨਹੀਂ ਪਾਉਣਾ ਚਾਹੁੰਦੇ, ਫਿੱਕ ਤਾਂ ਫਿਰ ਤੁਸੀਂ ਪਾ ਰਹੇ ਹੋ।
ਸਾਡੇ ਰਿਸ਼ਤੇ ਸਾਂਝੇ ਨੇ, ਉਹ ਥੋੜੀ ਤੋੜ ਦੇਣਗੇ। ਸਾਡੇ ਵਿਆਹ ਆਪਸ 'ਚ ਹੁੰਦੇ ਨੇ, ਉਹ ਥੋੜੀ ਤੋੜ ਦੇਣਗੇ। ਸਾਡੇ ਸੰਸਕਾਰ ਇੱਕੋ ਨੇ, ਉਹ ਥੋੜੀ ਤੋੜ ਦੇਣਗੇ। ਜਾਂ ਤਾਂ ਕਹਿ ਦੇਣ ਉਹ ਵੀ ਸਾਰਾ ਕੁਝ ਅਸੀਂ ਅਲੱਗ ਕਰਾਂਗੇ, ਕਰੋ ਨਾ।
ਕਿ ਲੱਗਦਾ ਤੁਹਾਨੂੰ ਕਿ ਰੰਗਾਂ ਦੇ ਨਾਲ ਵੀ ਧਰਮਾਂ ਦਾ ਵੀ ਵੰਡ ਹੋ ਜਾਂਦਾ ਹੈ?
ਨਹੀਂ, ਫਿਰ ਉਹਨਾਂ ਨੇ ਕਿਉਂ ਕੀਤਾ? Shiv sena ਕਿੱਥੇ ਆ ਗਈ? ਅਸੀਂ ਅਗਰ ਫੈਸਲੇ ਦਾ ਵਿਰੋਧ ਕਰਦੇ ਤਾਂ ਤੁਹਾਨੂੰ ਟੈਨਸ਼ਨ ਹੁੰਦੀ, ਅਗਰ ਅਸੀਂ ਸਨਮਾਨ ਕਰਤਾ ਫਿਰ ਤੁਹਾਨੂੰ ਟੈਨਸ਼ਨ।
ਕਦੇ ਤੁਸੀਂ ਕਹਿੰਦੇ ਹੋ ਵੀ ਹਰਮੰਦਰ ਸਾਹਿਬ ਜਾ ਕੇ ਅਸੀਂ ਹਨੂਮਾਨ ਚਾਲੀਸਾ ਪੜ੍ਹਨੀ ਹੈ, ਕਦੇ ਤੁਸੀਂ ਕਹਿੰਦੇ ਰੰਗ ਬਦਲਤਾ, ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਫਿਰ ਕੀ ਲੱਗਦਾ ਹੈ ਕਿ ਫਿਰ ਭਾਈਚਾਰੇ 'ਚ ਫੁੱਟ ਨਹੀਂ ਪਏਗੀ?
ਇਜਾਜ਼ਤ ਦੇਤੀ, ਇਜਾਜ਼ਤ ਦੇਤੀ। ਮੈਂ ਫਿਰ ਟਿੱਪਣੀ ਹੁਣ ਮੈਂ ਪੱਤਰ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਗੁਰੂ ਘਰਾਂ ਨੂੰ ਲੈ ਕੇ, ਨਿਸ਼ਾਨ ਸਾਹਿਬ ਨੂੰ ਲੈ ਕੇ ਵੱਡੀ ਤਬਦੀਲੀ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਗੱਲ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਕਿ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਜਿਹੜਾ ਕੇਸਰੀ ਰੰਗ ਦੀ ਜਗ੍ਹਾ ਬਸੰਤੀ ਤੇ ਸੁਰਮਈ ਰੰਗ ਦੇ ਵਸਤਰ ਜਿਹੜਾ ਨਿਸ਼ਾਨ ਸਾਹਿਬ ਤੇ ਪਾਉਣ ਦੀ ਗੱਲ ਰੱਖੀ ਸੀ, ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਜਿਹੜਾ ਗੱਲ ਵੀ ਰੱਖੀ ਗਈ ਕਿ ਹਾਂ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਤੇ ਜਿਸ ਨੂੰ ਲੈ ਕੇ ਲਗਾਤਾਰ ਹਰ ਕੋਈ ਆਪਣੀ ਟਿੱਪਣੀ ਕਰ ਰਿਹਾ, ਹਰ ਕੋਈ ਆਪਣੀ ਰਾਏ ਸੋਸ਼ਲ ਮੀਡੀਆ ਤੇ ਦੇ ਰਿਹਾ। ਤੇ ਮੇਰੇ ਨਾਲ Shiv sena ਆਗੂ ਰਾਜੀਵ ਟੰਡਨ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਕਿਵੇਂ ਦੇਖਦੇ ਹੋ ਕਿ ਹੁਣ ਜਿਹੜਾ ਵੱਡਾ ਵੱਡਾ ਬਦਲਾਵ ਕੀਤਾ ਗਿਆ ਹੈ, ਕੇਸਰੀ ਰੰਗ ਦੀ ਜਗ੍ਹਾ ਜਿਹੜਾ ਹੁਣ ਸੁਰਮਈ ਤੇ ਬਸੰਤੀ ਰੰਗ ਦਾ ਇਸਤੇਮਾਲ ਜਿਹੜਾ ਨਿਸ਼ਾਨ ਸਾਹਿਬ ਤੇ ਕੀਤਾ ਜਾਵੇ?
ਪੰਜ ਤਖਤਾਂ ਦੇ ਮੁਖੀਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਫੈਸਲਾ ਲਿੱਤਾ, ਸਾਨੂੰ ਸਨਮਾਨ ਕਰਨਾ ਚਾਹੀਦਾ। ਪਰ ਕੁਝ ਗੱਲਾਂ ਹੋਰ ਵੀ ਨੇ ਜਿਹੜੀਆਂ ਪੰਜ ਤਖਤਾਂ ਦੇ ਪ੍ਰਮੁੱਖਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਲੀਅਰ ਕਰਨੀਆਂ ਚਾਹੀਦੀਆਂ। ਸਮਾਜ ਦੇ ਜਿਹੜੇ ਭੁਲੇਖੇ ਨੇ ਉਹ ਵੀ ਦੂਰ ਕਰਨੇ ਚਾਹੀਦੇ ਨੇ।
ਕਿਹੜੀਆਂ ਗੱਲਾਂ ਨੇ ਉਹ?
ਪਹਿਲੀ ਗੱਲ ਤਾਂ ਇੱਕੋ ਹੀ ਆ, ਉਹਨਾਂ ਨੂੰ ਭਗਵੇ ਰੰਗ ਤੋਂ ਜਾਂ ਕੇਸਰੀ ਰੰਗ ਤੋਂ ਇਤਰਾਜ਼ ਹੋਣ ਲੱਗ ਗਿਆ। ਜਿਹੜਾ ਬਾਣਾ ਮੇਰੇ ਗੁਰੂ ਨਾਨਕ ਦੇਵ ਜੀ ਨੇ ਭਗਵਾ ਪਾਇਆ, ਕੇਸਰੀਆ ਪਾਇਆ, ਉਹ ਤੋਂ ਇਤਰਾਜ਼ ਹੋਣ ਲੱਗ ਗਿਆ। ਪਹਿਲੀ ਗੱਲ ਤਾਂ ਇਹ ਵੀ ਹੈ ਨਾ। ਦੂਜੀ ਗੱਲ ਇਹ ਵੀ ਇਤਰਾਜ਼ ਹੋਣਾ ਚਾਹੀਦਾ ਜਿਹੜਾ ਲੋਕਾਂ ਨੂੰ ਇੱਕ ਭੁਲੇਖਾ, ਪਹਿਲਾਂ ਭੁਲੇਖੇ ਦੀ ਗੱਲ ਕਰਾਂ, ਇਤਰਾਜ਼ ਤਾਂ ਬਾਅਦ ਦੀ ਗੱਲ, ਜਿਹੜਾ ਲੋਕਾਂ ਨੂੰ ਇੱਕ ਭੁਲੇਖਾ ਵੀ ਪੈਂਦਾ ਨਾ, ਹਰਮੰਦਰ ਸਾਹਿਬ ਲੋਕੀ ਚਾਹੁੰਦੇ ਨੇ ਵੀ ਹਰਮੰਦਰ ਸਾਹਿਬ ਵੀ ਹਰੀ ਦਾ ਮੰਦਿਰ ਹੈ, ਗੋਲਡਨ ਟੈਂਪਲ ਕਿਹਾ ਜਾਂਦਾ, ਉਹ ਵੀ ਜਿਹੜਾ ਲੋਕਾਂ ਨੂੰ ਭੁਲੇਖਾ ਪੈਂਦਾ ਉਹ ਵੀ ਦੂਰ ਕਰਨਾ ਚਾਹੀਦਾ। ਉੱਥੇ ਵੀ ਕਹਿਣਾ ਚਾਹੀਦਾ ਵੀ ਇਹ ਇਕੱਲਾ ਗੁਰੂਆਂ ਦਾ ਘਰ ਹੈ, ਵੀ ਗੁਰੂ ਦਰਬਾਰ ਸਾਹਿਬ ਹੈ। ਉਹ ਵੀ ਜਿਹੜਾ ਨਾਮ ਸ਼ਾਇਦ ਚੇਂਜ ਕਰ ਦੇਣਾ ਚਾਹੀਦਾ ਉਹਨਾਂ ਦੀ ਸੋਚ ਦੇ ਹਿਸਾਬ ਨਾਲ। ਕੁਝ ਸਾਲਾਂ ਬਾਅਦ ਸ਼ਾਇਦ ਕਰ ਵੀ ਦੇਣ, ਕਿਉਂਕਿ ਜਿੱਦਾਂ ਉਹਨਾਂ ਨੇ ਭਗਵੇ ਤੋਂ ਰੰਗ ਤੋਂ, ਕੇਸਰੀ ਰੰਗ ਤੋਂ ਇਤਰਾਜ਼ ਹੋ ਗਿਆ, ਉਹ ਚਾਹੀਦਾ ਲੋਕਾਂ ਨੂੰ ਭੁਲੇਖਾ ਪੈਂਦਾ ਵੀ ਜਿਹੜਾ ਹਰਮੰਦਰ ਸਾਹਿਬ ਹੈ ਵੀ ਹਰੀ ਦਾ ਮੰਦਿਰ ਹੈ। ਲੋਕਾਂ ਨੂੰ ਇਤਰਾਜ਼ ਹੁੰਦਾ ਵੀ ਗੋਲਡਨ ਟੈਂਪਲ ਹੈ, ਵੀ ਸਾਡੇ ਮੰਦਿਰ ਹੈ, ਵੀ ਸਨਾਤਨ ਧਰਮ ਦੇ ਮੰਦਿਰ ਨੇ। ਅਗਰ ਉਹ ਗੁਰੂ ਦਾ ਘਰ ਹੈ ਤਾਂ ਫਿਰ ਉਹਨੂੰ ਉਹ ਵੀ ਗੱਲ ਲੋਕਾਂ ਨੂੰ ਕਲੀਅਰ ਕਰਨੀ ਚਾਹੀਦੀ ਸਿੰਘ ਸਾਹਿਬਾਨਾਂ ਨੂੰ। ਲੋਕ ਤਾਂ ਇਹ ਵੀ ਕਹਿੰਦੇ ਨੇ, ਇੱਕ ਇਹ ਵੀ ਭੁਲੇਖਾ ਪੰਜ ਤਖਤਾਂ ਦੇ ਪ੍ਰਮੁੱਖਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੂਰ ਕਰਨਾ ਚਾਹੀਦਾ ਵੀ ਜਿਹੜੇ ਸਾਰੇ ਗੁਰੂ ਨੇ ਸਨਾਤਨ ਧਰਮ ਦੇ ਨਾਲ ਸੰਬੰਧਿਤ ਨੇ। ਲੋਕ ਕਹਿੰਦੇ ਨੇ, ਲੋਕਾਂ ਨੂੰ ਭੁਲੇਖਾ ਵੀ ਇਹ ਭੁਲੇਖਾ ਵੀ ਸਾਡਾ ਪੰਜ ਤਖਤਾਂ ਦੇ ਮੁਖੀ ਇਹਨੂੰ ਕਲੀਅਰ ਕਰਨ ਵੀ ਜਿਹੜੇ ਸਾਰੇ ਦਸਮ ਗੁਰੂ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਵੀ ਇਹ ਸਨਾਤਨ ਧਰਮ ਦੇ ਨਾਲ ਸੰਬੰਧਿਤ ਨੇ। ਇਹ ਭੁਲੇਖਾ ਜਿਹੜਾ ਲੋਕਾਂ ਨੂੰ ਹੈਗਾ, ਇਹ ਦੂਰ ਕਰਨ ਦਾ ਪ੍ਰਯਾਸ, ਪਹਿਲਾਂ ਸੁਣ ਲਓ, ਇਹ ਪ੍ਰਯਾਸ ਦੂਰ ਕਰਨਾ ਚਾਹੀਦਾ।
ਪਰ ਟੰਡਨ ਸਾਹਿਬ, ਭੁਲੇਖੇ ਵਾਲੀ ਤਾਂ ਕੋਈ ਗੱਲ ਹੈ ਨਹੀਂ ਇਹਦੇ 'ਚ ਨਾ।
ਮਤਲਬ ਇਹਨਾਂ ਨੂੰ ਪ੍ਰਯਾਸ ਕਰਨਾ ਚਾਹੀਦਾ ਜਿਹੜਾ ਸਾਡਾ ਭੁਲੇਖਾ ਨਾ, ਅਸੀਂ ਲੋਕ ਕਈ ਸਾਡੇ ਹਿੰਦੂ ਲੀਡਰ ਉੱਠ ਕੇ ਕਹਿੰਦੇ ਨੇ ਵੀ ਜਿੰਨੇ ਗੁਰੂ ਨੇ ਸਾਰੇ ਹਿੰਦੂ ਨੇ, ਵੀ ਜਿਹੜੇ ਹਿੰਦੂ ਜੀ ਗੁਰੂ ਸੀ ਨੇ ਸਾਰੇ ਹਿੰਦੂ ਸੀਗੇ। ਇਹ ਵੀ ਭੁਲੇਖਾ ਸਾਡੇ ਤਖਤਾਂ ਦੇ ਪ੍ਰਮੁੱਖਾਂ ਨੂੰ ਦੂਰ ਕਰਨਾ ਚਾਹੀਦਾ ਵੀ ਗੁਰੂਆਂ ਦਾ ਸੰਬੰਧ ਸਨਾਤਨ ਧਰਮ ਦੇ ਨਾਲ ਸੀਗਾ ਜਾਂ ਨਹੀਂ ਸੀਗਾ। ਇਹ ਵੀ ਦੱਸਣਾ ਚਾਹੀਦਾ ਵੀ ਮਤੀ ਦਾਸ ਕੌਣ ਸੀ, ਸਤੀ ਦਾਸ ਕੌਣ ਸੀ, ਵੀ ਸਾਡੇ ਸਮਾਜ ਨੂੰ ਕਲੀਅਰ ਕਰਨਾ ਚਾਹੀਦਾ। ਇਹ ਵੀ ਦੱਸਣਾ ਚਾਹੀਦਾ ਦੀਵਾਨ ਟੋਡਰਮਲ, ਜਿਹਨੇ ਸਭ ਨਾਲੋਂ ਮਹਿੰਗੀ ਜ਼ਮੀਨ ਕਹਿੰਦੇ ਦੁਨੀਆ ਤੇ ਖਰੀਦੀ ਸੀ, ਉਹ ਕੌਣ ਸੀ? ਜਿਹੜੇ ਪੰਜ ਪਿਆਰੇ ਸੀਗੇ ਪਹਿਲਾਂ, ਉਹ ਕੌਣ ਸੀ? ਉਹ ਕਿਸ ਜਾਤੀ ਤੋਂ ਸੀ? ਉਹ ਕਿਹੜੇ ਸਮਾਜ ਤੋਂ ਸੀ? ਇਹ ਜਿਹੜੇ ਭੁਲੇਖੇ ਨੇ, ਸਾਰਾ ਕੁਝ ਅਕਾਲ ਤਖਤ ਦੇ ਜਥੇਦਾਰਾਂ ਨੂੰ, ਪੰਜੋਂ ਤਖਤਾਂ ਦੇ ਪ੍ਰਮੁੱਖਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੈਠ ਕੇ ਬਿਲਕੁਲ ਕਲੀਅਰ ਕਰਨੇ ਚਾਹੀਦੇ ਆ। ਜਿਹੜਾ ਲੋਕਾਂ 'ਚ ਭੁਲੇਖਾ ਵੀ ਹਰੀ ਦਾ ਮੰਦਰ, ਹਰਮੰਦਰ ਸਾਹਿਬ, ਗੋਲਡਨ ਟੈਂਪਲ, ਉਹ ਵੀ ਕਲੀਅਰ ਕਰਨ ਵੀ ਇਹ ਦਰਬਾਰ ਸਾਹਿਬ ਹੈ, ਇਹ ਗੁਰੂ ਦਾ ਘਰ ਹੈ, ਇਹ ਮੰਦਰ ਨਹੀਂ ਹੈ।
ਉਹ ਤਾਂ ਸਾਰਿਆਂ ਨੂੰ ਪਤਾ ਹੈਗਾ ਜੀ, ਜਿਹੜਾ ਹਰਮੰਦਰ ਸਾਹਿਬ ਹੈਗਾ ਵੀ ਉਹ ਗੁਰਦੁਆਰਾ ਹੈਗਾ,
ਨਹੀਂ ਨਹੀਂ, ਦੇਖੋ ਦੇਖੋ, ਇਹ ਵੀ ਗੱਲ ਲੋਕਾਂ ਨੂੰ ਪਤਾ ਸੀ, ਜਿਹੜਾ ਗੁਰੂ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਚੜ੍ਹਦਾ ਕੇਸਰੀਆ ਚੜ੍ਹਦਾ, ਵੀ ਭਗਵਾ ਰੰਗ ਹੀ ਚੜ੍ਹਦਾ, ਇੱਕੋ ਗੱਲ, ਕੇਸਰੀ ਭਗਵੇ 'ਚ ਫਰਕ ਕੀ ਹੈ ਦੱਸੋ ਨਾ। ਇਹਨੂੰ ਹੀ ਲੋਕ ਕੇਸਰੀਆ ਕਹਿ ਦਿੰਦੇ, ਇਹਨੂੰ ਹੀ ਲੋਕ ਭਗਵਾ ਕਹਿ ਦਿੰਦੇ, ਇਹਨੂੰ ਹੀ ਲੋਕ ਕੇਸਰੀਆ ਕਹਿੰਦੇ, ਇਹਨੂੰ ਹੀ ਭਗਵਾ ਕਹਿੰਦੇ, ਫਰਕ ਕੀ ਹੈ? ਫਰਕ ਇਹ ਪਾਇਆ ਗਿਆ ਵੀ ਹਿੰਦੂ ਸਮਾਜ ਦਾ ਜਿਹੜਾ ਹਿੰਦੂ ਸਿੱਖਾਂ ਦਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ, ਇਹਨੂੰ ਕਹਿੰਦੇ ਨੇ ਨਹੁੰ ਆ ਮਾਸ ਦਾ ਰਿਸ਼ਤਾ ਜਿਹੜਾ, ਇਹਨੂੰ ਅਲੱਗ ਦਿਖਾਉਣ ਦੀ, ਇਹਨੂੰ ਪਹਿਚਾਣ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਪਰ ਅਲੱਗ ਤਾਂ ਉਹਦੇ 'ਚ ਕਿਤੇ ਦਿਖਾਇਆ ਨਹੀਂ ਗਿਆ।
ਮੈਂ ਤੁਹਾਨੂੰ ਉਹਨਾਂ ਦੀ ਇੱਕ ਸੋਚ ਹੈ ਨਾ, ਦੇਖੋ ਅਗਰ 1980 ਤੋਂ ਪਹਿਲਾਂ ਚੱਲ ਜਾਓ, ਮੈਂ ਤਾਂ ਕਦੀ ਪਿੰਡਾਂ 'ਚ ਵੀ ਨਹੀਂ ਦੇਖਿਆ ਸੀ ਕਦੀ ਮੰਦਿਰ ਵੀ ਹੁੰਦੇ ਹੋਣ। ਅਸੀਂ ਲੋਕ ਵੀ ਆਪਣੇ ਨਾਨਕੇ ਜਾਂਦੇ ਰਹੇ ਹਾਂ ਤਾਂ ਅਸੀਂ ਗੁਰੂ ਘਰਾਂ 'ਚ ਹੀ ਜਾਂਦੇ ਰਹੇ ਹਾਂ, ਕਦੀ ਉੱਥੇ ਫੀਲ ਹੀ ਨਹੀਂ ਹੁੰਦਾ ਸੀ ਵੀ ਗੁਰੂ ਘਰ ਆਏ ਹਾਂ, ਮੰਦਿਰ ਆਏ ਹਾਂ, ਫਰਕ ਹੀ ਨਹੀਂ ਸੀਗਾ। ਇਹ ਫਰਕ ਕਦੋਂ ਪਏ, ਕਿਹਨੇ ਪਾਏ? SGPC ਵਰਗੇ ਲੋਕਾਂ ਨੇ, ਸੰਸਥਾਵਾਂ ਨੇ ਪਾਏ ਨਾ, ਇਹਨਾਂ ਵਰਗੀ ਸੋਚ ਨੇ ਪਾਏ ਨਾ ਵੀ ਅਸੀਂ ਆਪਣਾ ਸਿੱਖ ਵੋਟ ਬੈਂਕ ਇੱਕ ਪਾਸੇ ਕਰ ਲਈਏ, ਅਸੀਂ ਸਿੱਖ ਸਮਾਜ ਨੂੰ ਇੱਕ ਪਾਸੇ ਕਰਕੇ ਆਪਣਾ ਜਿਹੜੀ ਗੋਲਕ ਅਸੀਂ ਇੱਕ ਪਾਸੇ ਕਰ ਲਈਏ। ਇਹੀ ਗੱਲ ਹੈ ਨਾ। ਇਹਨਾਂ ਦਾ ਤਾਂ ਇਹ ਵੀ ਹੋ ਸਕਦਾ ਆਉਣ ਵਾਲੇ ਟਾਈਮ 'ਚ ਇਹ ਵੀ ਲਿਖਦੇ ਨੇ ਵੀ ਸਨਾਤਨ ਧਰਮ ਨਾਲ ਸੰਬੰਧਿਤ ਲੋਕ, ਹਿੰਦੂ ਸਮਾਜ ਦੇ ਸੰਬੰਧਿਤ ਲੋਕ, ਲਿਖ ਕੇ ਵੀ ਲਾ ਸਕਦੇ ਵੀ ਨਾਟ ਅਲਾਊਡ, ਵੀ ਗੁਰੂ ਘਰ 'ਚ ਅਲਾਉ ਨਹੀਂ ਹੈਗੇ। ਗੱਲ ਮੈਂ ਬਿਲਕੁਲ ਸਹਿਮਤ ਹਾਂ।
ਟੰਡਨ ਸਾਹਿਬ, ਤੁਸੀਂ ਇਸ ਗੱਲ ਤੋਂ ਸਹਿਮਤ ਨਹੀਂ ਹੋ ਨਾ?
ਮੈਂ ਤਾਂ ਉਹਨਾਂ
ਨਹੀਂ, ਗੱਲ ਤੁਸੀਂ ਕਹਿ ਰਹੇ ਹੋ।
ਦੇ ਹੁਕਮਾਂ ਦਾ ਸਨਮਾਨ ਕਰ ਰਿਹਾ।
ਪੰਜਾਂ ਪ੍ਰਮੁੱਖਾਂ ਨੇ, ਜਿਹੜਾ ਤਖਤਾਂ ਦੇ ਪ੍ਰਮੁੱਖਾਂ ਨੇ ਇੱਕ ਆਰਡਰ ਪਾਸ ਕੀਤਾ, ਜਿਨ੍ਹਾਂ ਨੇ ਸਮਨ ਜਾਰੀ ਕੀਤਾ ਵੈ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਰੀ ਕੀਤਾ ਵੈ ਵੀ ਅੱਜ ਤੋਂ ਬਾਅਦ ਭਗਵਾ ਰੰਗ ਨਿਸ਼ਾਨ ਸਾਹਿਬ ਤੇ ਨਹੀਂ ਚੜੇਗਾ, ਠੀਕ ਹੈ ਜੀ, ਸਿਰਫ ਪੀਲਾ ਰੰਗ ਜਬ ਕਹਿੰਦੇ ਆ ਉਹ ਚੜੇਗਾ। ਬਿਲਕੁਲ ਮੈਂ ਤਾਂ ਸਨਮਾਨ ਕਰਦਾ, ਮੈਂ ਕਹਿੰਦਾ ਸਾਡੇ ਸਮਾਜ ਨੂੰ ਹੋਰ ਬੜੇ ਭੁਲੇਖੇ ਨੇ, ਸਾਡੇ ਦੇਸ਼ ਦੇ ਲੋਕਾਂ ਨੂੰ, ਦੁਨੀਆ ਦੇ ਦੇਸ਼ ਦੇ ਲੋਕਾਂ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਬੜੇ ਭੁਲੇਖੇ ਨੇ ਵੀ ਗੁਰੂ ਨਾਨਕ ਦੇਵ ਜੀ ਤਾਂ ਸਾਡੇ ਹੀ ਸੀਗੇ। ਤੁਸੀਂ ਦੇਖੋ ਨਾ, ਆਹ ਦੇਖੋ, ਹੁਣ ਆਪਾਂ ਗੱਲ ਕਰੀਏ, ਇੱਧਰ ਦੇਖੋ, ਆਹ ਸਾਰੇ ਪੰਜ ਪਿਆਰੇ ਦੱਸੋ ਹੈ, ਇਹ ਸਾਰੇ ਕੌਣ ਸੀਗੇ? ਸਨਾਤਨ ਧਰਮ ਦੇ ਲੋਕ ਸੀ ਨਾ, ਠੀਕ ਹੈ। ਆਹ ਦੇਖੋ, ਆਹ ਭਾਈ ਸਤੀਦਾਸ ਗਰਮ ਤੇਲ ਸੀ ਅੱਗ ਦੇ ਵਿੱਚ ਹੈ, ਦੱਸੋ ਇੱਧਰ ਆਹ ਦੇਖੋ, ਭਾਈ ਮਤੀ ਦਾਸ, ਸਤੀ ਦਾਸ ਕੁਰਬਾਨੀਆਂ ਦਿੱਤੀਆਂ, ਦੀਵਾਨ ਟੋਡਰਮਲ ਜੀ, ਬਾਬਾ ਬਹਾਦਰ ਸਿੰਘ, ਬਾਬਾ ਬੰਦਾ ਬਹਾਦਰ ਕੌਣ ਸੀ ਦੱਸਣ ਨਾ। ਇਹ ਜਿਹੜੇ ਭੁਲੇਖੇ ਨੇ ਕਲੀਅਰ ਕਰਨੇ ਚਾਹੀਦੇ ਵੀ ਬਾਬਾ ਬੰਦਾ ਬਹਾਦਰ ਕੌਣ ਸੀ। ਇਹ ਭੁਲੇਖੇ ਨੇ ਸਨਾਤਨ ਧਰਮ ਦੇ ਲੋਕਾਂ ਨੂੰ ਭੁਲੇਖੇ ਨੇ ਵੀ ਇਹ ਤਾਂ ਸਾਡੇ ਸੀ, ਫਿਰ ਨਾ ਵਿਵਾਦ ਉਤਪੰਨ ਹੁੰਦੇ ਨੇ।
ਤਾਂ ਤੁਸੀਂ ਕੀ ਕਹਿੰਦੇ ਹੋ ਕਿ ਉਹ ਸਾਰੇ ਸਾਡੇ ਸੀਗੇ?
ਮੈਂ ਫਿਰ ਉਹੀ ਗੱਲ ਵੀ ਵਿਵਾਦ ਉਤਪੰਨ ਹੋਊਗਾ ਨਾ। ਸੁਣ, ਮੈਂ ਤਾਂ ਇਹ ਕਹਿੰਦਾ ਵੀ ਪੰਜਾਂ, ਮੈਂ ਤਾਂ ਕਹਿੰਦਾ ਮੈਂ ਫਿਰ ਆ ਗਈ ਨਾ ਗੱਲ, ਪੱਤਰਕਾਰੀ ਗਲਤ ਗੱਲ ਕਰਨ ਲੱਗੇ ਨਾ।
ਨਹੀਂ, ਫਿਰ ਤੁਹਾਨੂੰ ਟੰਡਨ ਸਾਹਿਬ ਦਿੱਕਤ ਕੀ ਹੈ? Shiv sena ਆਗੂ ਹਮੇਸ਼ਾ ਆਪਣੀ ਜਿਹੜੀ ਪੋਲਿਟਿਕਸ ਦੀ ਰੋਟੀਆਂ ਉਹ ਸੇਕਣੀ ਸ਼ੁਰੂ ਕਰ ਦਿੰਦੀ ਹੈ। ਨਹੀਂ, ਗਲਤ ਗੱਲ ਨਹੀਂ ਇਹਦੇ 'ਚ, ਤੁਸੀਂ ਕਹਿ ਰਹੇ ਹੋ।
ਮੈਂ ਕੀ ਕਹਿ ਰਿਹਾ? ਮੈਂ ਤਾਂ ਉਲਟਾ ਕਹਿ ਰਿਹਾ, ਅਸੀਂ ਤਾਂ ਸਨਮਾਨ ਕਰਦੇ ਪਏ ਨੇ, ਅਸੀਂ ਤਾਂ ਪੰਜਾਂ ਤਖਤਾਂ ਪ੍ਰਮੁੱਖਾਂ ਦੇ ਆਦੇਸ਼ ਦਾ ਸਨਮਾਨ ਕੀਤਾ ਵੀ ਭੁਲੇਖਾ ਦੂਰ ਕੀਤਾ। ਉਹਨਾਂ ਨੇ ਕੋਸ਼ਿਸ਼ ਕੀਤੀ ਹਿੰਦੂਆਂ ਨੂੰ, ਸਿੱਖਾਂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਦਿਖਾਉਣ ਦੀ।
ਨਹੀਂ, ਉਹਨਾਂ ਨੇ ਤਾਂ ਸਾਫ਼ ਗੱਲ ਕਹੀ ਹੈ ਕਿ ਅਸੀਂ ਕਿਸੇ ਦੇ ਵਿੱਚ ਫਿੱਕ ਨਹੀਂ ਪਾਉਣਾ ਚਾਹੁੰਦੇ, ਫਿੱਕ ਤਾਂ ਫਿਰ ਤੁਸੀਂ ਪਾ ਰਹੇ ਹੋ।
ਫਿੱਕ ਤਾਂ ਫਿੱਕ ਨਹੀਂ, ਰੰਗਾਂ ਦੀ ਫਿੱਕ ਪਾਉਣ ਦੀ ਕੀ ਲੋੜ ਆ? ਰੰਗ ਕਿਹੜਾ ਉਹਨਾਂ ਨੇ ਬਣਾਤੇ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਗਵਾ ਰੰਗ ਪਾਇਆ, ਕੇਸਰੀ ਰੰਗ ਪਾਇਆ, ਦੱਸੋ ਫਰਕ ਕੀ ਸੀਗਾ ਫਿਰ? ਉਹ ਬਾਣਾ ਥੋੜੀ ਉਤਾਰ ਦੇਣਗੇ? ਦੱਸੋ ਨਾ, ਜਿਹੜੀ ਪੁਰਾਣੀ ਪਰੰਪਰਾ ਥੋੜੀ ਤੋੜ ਦੇਣਗੇ? ਦੱਸੋ ਨਾ, ਸਾਡੇ ਰਿਸ਼ਤੇ ਸਾਂਝੇ ਨੇ, ਉਹ ਥੋੜੀ ਤੋੜ ਦੇਣਗੇ? ਸਾਡੇ ਵਿਆਹ ਆਪਸ 'ਚ ਹੁੰਦੇ ਨੇ, ਉਹ ਥੋੜੀ ਤੋੜ ਦੇਣਗੇ? ਸਾਡੇ ਸੰਸਕਾਰ ਇੱਕੋ ਨੇ, ਉਹ ਥੋੜੀ ਤੋੜ ਦੇਣਗੇ? ਜਾਂ ਤਾਂ ਕਹਿ ਦੇਣ ਉਹ ਵੀ ਸਾਰਾ ਕੁਝ ਅਸੀਂ ਅਲੱਗ ਕਰਾਂਗੇ, ਕਰੋ ਨਾ।
ਪਰ ਉਹਨਾਂ ਦੀ ਕਮਿਊਨਿਟੀ ਕਦੇ ਤੁਹਾਨੂੰ ਕਹਿੰਦੀ ਹੈ ਕਿ ਵੀ ਇਸ ਤਰ੍ਹਾਂ ਵੀ ਇਹ ਕੀਤਾ ਹਿੰਦੂ ਧਰਮ ਨੇ, ਇਹ ਕੀਤਾ, ਵੀ ਤੁਹਾਨੂੰ ਕੀ ਜ਼ਰੂਰਤ ਪਈ ਹੈ ਉੱਧਰ ਜਾਣ ਦੀ?
ਅਸੀਂ ਤਾਂ, ਮੈਂ ਫਿਰ ਕੀ ਕਿਹਾ? ਮੈਂ ਤਾਂ ਕੁਝ ਕਿਹਾ ਹੀ ਨਹੀਂ ਹੈ। ਦੱਸੋ ਜੀ ਪੱਤਰਕਾਰ ਸਾਹਿਬ, ਮੈਂ ਤਾਂ ਬਿਲਕੁਲ ਗੱਲ ਸਾਫ਼ ਕਰ ਰਿਹਾ। ਮੈਂ ਤਾਂ ਸਨਮਾਨ ਕਰਦਾ ਸ਼ੀਸ਼ ਝੁਕਾ ਕੇ ਉਹਨਾਂ ਦੇ ਫੈਸਲੇ ਦਾ, ਅਕਾਲ ਤਖਤ ਦੇ ਮੁਖੀਆਂ ਦਾ, ਜਿਹਨੇ ਪੰਜੋ ਤਖਤ ਉਹਨਾਂ ਦੇ ਮੁਖੀਆਂ ਦਾ ਮੈਂ ਤਾਂ ਸਿਰ ਝੁਕਾ ਕੇ ਸਨਮਾਨ ਕਰਦਾ।
ਨਹੀਂ, ਕਿ ਲੱਗਦਾ ਤੁਹਾਨੂੰ ਕਿ ਰੰਗਾਂ ਦੇ ਨਾਲ ਵੀ ਧਰਮਾਂ ਦਾ ਵੀ ਵੰਡ ਹੋ ਜਾਂਦਾ?
ਨਹੀਂ, ਫਿਰ ਉਹਨਾਂ ਨੇ ਕਿਉਂ ਕੀਤਾ ਦੱਸੋ ਨਾ।
ਤੁਸੀਂ ਵੀ ਤਾਂ ਕਰ ਰਹੇ ਹੋ ਨਾ, ਕਿਉਂਕਿ ਤੁਸੀਂ ਵੀ ਉਹਨਾਂ ਨੂੰ ਕਹਿ ਰਹੇ ਹੋ ਕਿ ਵੀ ਉਹਨਾਂ ਨੇ ਇਹ ਕੀਤਾ ਤੇ ਉਹ ਸਾਨੂੰ ਅਲੱਗ ਕਰ ਰਹੇ ਨੇ।
ਪੰਜੋ ਤਖਤ, ਨਹੀਂ ਨਹੀਂ ਨਹੀਂ, ਮੈਂ ਭਾਜੀ ਮੈਂ ਕਹਿ ਨਹੀਂ ਰਿਹਾ, ਮੈਂ ਤਾਂ ਕਹਿੰਦਾ ਮੈਂ ਸਨਮਾਨ ਕਰ ਰਿਹਾ ਜੀ। ਮੈਂ ਤਾਂ ਉਹਨਾਂ ਦੇ ਫੈਸਲੇ ਦਾ ਸਨਮਾਨ ਕਰ ਰਿਹਾ। ਜਿੱਦਾਂ ਉਹਨਾਂ ਨੇ ਕਹਿਤਾ ਕੇਸਰੀਆ ਰੰਗ ਨਹੀਂ ਅਸੀਂ ਪ੍ਰਯੋਗ ਕਰਨਾ, ਅੱਜ ਤੋਂ ਬਾਅਦ ਪੀਲਾ ਰੰਗ ਪ੍ਰਯੋਗ ਕੀਤਾ ਜਾਊਗਾ, ਚ ਨਿਸ਼ਾਨ ਸਾਹਿਬ ਦੇ ਕੱਪੜਿਆਂ ਦਾ ਜਿੱਦਾਂ ਵੀ ਜੋ ਵੀ ਕੀਤਾ ਜਾਏਗਾ, ਪ੍ਰਭੂ ਦਾ ਰੰਗ ਹੈ ਵੀ ਉਹਨੂੰ ਅਸੀਂ ਮਾਨ ਸਨਮਾਨ ਦਾਂਗੇ। ਨਿਸ਼ਾਨ ਸਾਹਿਬ ਨੂੰ ਅਸੀਂ ਸੰਪਾਨ ਪੂਰਵਕ ਮਤਲਬ ਪੀਲੇ ਰੰਗ ਨਾਲ ਅਸੀਂ ਸਜਾਵਾਂਗੇ। ਉਹਨਾਂ ਦੀ ਇੱਛਾ ਨਾਲ ਨੀਲੇ ਰੰਗ ਨਾਲ ਸਜਾਵਾਂਗੇ। ਉਹਨਾਂ ਦੀ ਇੱਛਾ ਸੀ, ਉਹਨਾਂ ਦੇ ਫੈਸਲੇ ਦਾ ਸਨਮਾਨ ਕੀਤਾ। ਮੈਂ ਕਹਿੰਦਾ ਹੋਰ ਵੀ ਬੜੇ ਭੁਲੇਖੇ ਨੇ, ਤਖਤ ਦੇ ਪ੍ਰਮੁੱਖਾਂ ਨੂੰ ਕਹਿਣਾ ਚਾਹਾਂਗਾ ਉਹ ਭੁਲੇਖੇ ਵੀ ਦੂਰ ਕੀਤੇ ਜਾਣ। ਲੋਕ ਕਹਿੰਦੇ ਨੇ ਬਿਹਾਰ ਤੋਂ ਗੱਡੀ ਚੱਲਦੀ ਹੈ, ਮਦਰਾਸ ਤੋਂ ਗੱਡੀ ਚੱਲਦੀ ਹੈ ਵੀ ਅਸੀਂ ਗੋਲਡਨ ਟੈਂਪਲ ਮੱਥਾ ਟੇਕਣ ਜਾਣਾ, ਅਸੀਂ ਹਰੀ ਮੰਦਰ ਸਾਹਿਬ ਮੱਥਾ ਟੇਕਣ ਜਾਣਾ। ਉਹ ਭੁਲੇਖਾ ਹੁੰਦਾ ਵੀ ਮੰਦਰ ਅਸੀਂ ਮੱਥਾ ਟੇਕਣ ਜਾ ਰਹੇ ਹਾਂ। ਉਹ ਭੁਲੇਖੇ ਜਿਹੜੇ ਉਹ ਵੀ ਦੂਰ ਕੀਤੇ ਜਾਣੇ ਚਾਹੀਦੇ ਆ।
ਇਹ ਭੁਲੇਖਾ Shiv sena ਨੂੰ ਹੈ, ਤੁਹਾਨੂੰ ਹੈ, ਮੈਨੂੰ ਲੱਗਦਾ ਹੈ ਤੁਹਾਨੂੰ ਹੈ, ਕਿਉਂਕਿ ਹੋਰ ਕਿਸੇ ਦੇ ਵਿੱਚ ਤਾਂ ਹੈ ਨਹੀਂ।
ਨਹੀਂ ਨਹੀਂ, ਫਿਰ ਉਹੀ ਗੱਲ ਕਰਤੀ ਨਾ। ਇੱਥੇ Shiv sena ਕਿੱਥੋਂ ਆ ਗਈ? ਇੱਥੇ Shiv sena ਕਿੱਥੋਂ ਆ ਗਈ? ਇੱਥੇ Shiv sena ਕਿੱਥੋਂ ਆ ਗਈ?
ਸਭ ਨੂੰ ਪਤਾ ਹੈਗਾ ਵੀ ਉੱਥੇ ਜਾ ਕੇ ਕੀ ਹੁੰਦਾ, ਕੀ ਹੈਗਾ।
ਆ ਪੱਤਰਕਾਰ ਸਾਹਿਬ, ਇੱਥੇ Shiv sena ਕਿੱਥੇ ਆ ਗਈ? ਅਸੀਂ ਅਗਰ ਫੈਸਲੇ ਦਾ ਵਿਰੋਧ ਕਰਦੇ ਤਾਂ ਤੁਹਾਨੂੰ ਟੈਨਸ਼ਨ ਹੁੰਦੀ, ਅਗਰ ਅਸੀਂ ਸਨਮਾਨ ਕਰਤਾ ਫਿਰ ਤੁਹਾਨੂੰ ਟੈਨਸ਼ਨ ਹੋ ਰਹੀ ਹੈ।
ਜਦੋਂ ਵੀ ਕੋਈ ਮੁੱਦਾ ਉੱਠਦਾ ਹੈ, ਜਦੋਂ ਮੇਰੀ ਗੱਲ, ਉਹਨਾਂ ਦੀ ਆਪਣੀ ਕਮਿਊਨਿਟੀ ਜੋ ਮਰਜ਼ੀ ਕਰ ਰਹੇ ਹੋ, ਕਦੇ ਤੁਹਾਡੇ ਹਿੰਦੂ ਧਰਮ ਦੇ ਵਿੱਚ ਆ ਕੇ ਕੋਈ ਗੱਲ ਕਹਿੰਦੇ ਆ, ਕੋਈ ਵੀ ਇੱਕੋ ਟਿੱਪਣੀ ਕਰਦੇ ਆ ਫਿਰ।
ਅਸੀਂ ਤਾਂ ਸਨਮਾਨ ਕੀਤਾ। ਉਹ ਭਾਈ ਸਾਹਿਬ, ਮੈਂ ਕੀ ਮੈਂ ਤਾਂ ਗੱਲ ਉਹ ਮਹਾਰਾਜ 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 ਮਹਾਰਾਜ, ਇਹ ਗੁਰੂਆਂ ਦਾ ਘਰ, ਸਾਰਾ ਕੁਝ ਕਲੀਅਰ ਕਰ ਦੇਣ ਨਾ, ਬਿਲਕੁਲ ਕਲੀਅਰ ਕਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਤਾਂ ਸਾਫ਼ ਕਹਿੰਦੇ ਹਾਂ, ਅਸੀਂ ਤਾਂ ਫਿਰ ਕਹਿੰਦੇ ਰਹਾਂਗੇ ਵੀ ਗੁਰੂ ਸਾਡੇ ਨੇ, ਅਸੀਂ ਗੁਰੂਆਂ ਦੇ। ਪਰ ਜੋ ਦਰਬਾਰ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਜ਼ਿਸ਼ ਰਚ ਰਹੀ ਹੈ ਵੀ ਹਿੰਦੂ ਸਿੱਖਾਂ ਨੂੰ ਅਲੱਗ ਕਰਨ ਦੀ, ਉਹ ਰਿਸ਼ਤੇ ਅਲੱਗ ਨਹੀਂ ਹੋਣਗੇ।
ਨਹੀਂ, ਅਲੱਗ ਟੰਡਨ ਸਾਹਿਬ, ਫਿਰ ਤੁਸੀਂ ਉਹੀ ਗੱਲ ਕਰ ਰਹੇ ਹੋ, ਅਲੱਗ ਅਲੱਗ।
ਰੰਗਾਂ ਦੇ ਨਾਲ ਕੱਪੜੇ ਬਦਲਣ ਨਾਲ, ਫਿਰ ਸੁਣ ਲਓ, ਮੈਂ ਕੀ ਕਹਿੰਦਾ, ਕੱਪੜੇ ਬਦਲਣ ਦੇ ਨਾਲ ਰਿਸ਼ਤੇ ਨਹੀਂ ਟੁੱਟਦੇ।
ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਅਸੀਂ ਬਿਲਕੁਲ ਕਿਸੇ ਦੇ ਵਿੱਚ ਫਿੱਕ ਪਾਉਣਾ ਨਹੀਂ ਚਾਹੁੰਦੇ। ਇਹ ਫਿੱਕ ਤੁਸੀਂ ਪਾ ਰਹੇ ਹੋ ਫਿਰ।
ਮੈਂ ਫਿਰ ਕਹਿ ਰਿਹਾ, ਜਿਹੜੇ ਹਿੰਦੂ ਸਿੱਖਾਂ ਦੇ ਰਿਸ਼ਤੇ ਇਕੱਠੇ ਸਾਂਝੇ ਨੇ ਉਹ ਟੁੱਟ ਜਾਣਗੇ? ਦੱਸੋ ਨਾ, ਜਿਹੜੇ ਪਹਿਲਾ ਪਹਿਲਾ ਬੱਚਾ ਹਿੰਦੂ ਸਮਾਜ ਦੇ ਸਨਾਤਨ ਧਰਮ ਦੇ ਲੋਕਾਂ ਨੇ ਸਿੱਖ ਸਜਾਇਆ, ਕਿ ਉਹ ਅਲੱਗ ਹੋ ਜਾਣਗੇ? ਕਿਆ ਜਿਹੜੇ ਤੁਸੀਂ ਇਹ ਦੱਸੋ, ਓਂਕਾਰ ਸਿੰਘ ਥਾਪਰ ਹੈ ਦਿੱਲੀ ਬੈਠੇ ਹੈ, ਸੰਦੀਪ ਥਾਪਰ ਸਾਡਾ ਗੋਰਾ ਲੁਧਿਆਣੇ ਬੈਠਾ, ਕੀ ਕਹੋਗੇ? ਇੱਕ ਥਾਪਰ ਪਗੜੀਧਾਰੀ, ਇੱਕ ਥਾਪਰ ਬਿਨਾਂ ਪਗੜੀਧਾਰੀ। ਇੱਕ ਜਸਮੀਤ ਮੱਕੜ ਸਾਡਾ ਦੋਸਤ ਆ, ਬਿੱਲੀ ਮੱਕੜ ਸਰਦਾਰ, ਪਗੜੀਧਾਰੀ। ਇੱਕ ਸ਼ੋਕ ਮੱਕੜ ਸਾਡੇ ਡਾਈਂਗ ਵਾਲੇ ਹੈਗੇ ਨੇ ਇੱਥੇ ਲੁਧਿਆਣੇ ਦੇ, ਬਿਨਾਂ ਪਗੜੀਧਾਰੀ। ਕਿਆ ਉਹ ਰਿਸ਼ਤੇ ਅਲੱਗ ਹੋ ਜਾਣਗੇ? ਦੱਸੋ ਮੈਨੂੰ। ਛੋਟੀ ਉਦਾਹਰਨ ਹੈ, ਓਂਕਾਰ ਸਿੰਘ ਥਾਪਰ ਪਗੜੀਧਾਰੀ ਦਿੱਲੀ ਬੈਠੇ, ਠੀਕ ਹੈ ਜੀ। ਉਹੀ ਸੰਦੀਪ ਥਾਪਰ ਲੁਧਿਆਣੇ ਬੈਠਿਆ ਹੋਇਆ ਬਿਨਾਂ ਪਗੜੀਧਾਰੀ, ਕਿਆ ਰਿਸ਼ਤੇ ਅਲੱਗ ਹੋ ਜਾਣਗੇ? ਹੋਰ ਦੱਸੋ, ਸਾਡੇ ਦੋਸਤ ਨੇ ਨੀਰਜ ਵਰਮਾ ਜੀ, ਹੁਣ ਕਈ ਵਰਮੇ ਸਿੱਖ ਵੀ ਹੈਗੇ ਨੇ, ਦੱਸੋ ਉਹ ਕਿਆ ਰਿਸ਼ਤੇ ਅਲੱਗ ਹੋ ਜਾਣਗੇ? ਜਾਂ ਤਾਂ ਸਾਰਾ ਕੁਝ ਹੀ ਅਲੱਗ ਕਰ ਦੇਣ। ਜੇ ਇਹਨਾਂ ਨੂੰ ਇੰਨੀ ਟੈਨਸ਼ਨ ਹੋ ਗਈ ਹੈ ਸਾਰਾ ਹੀ ਵੱਖਵਾਦ ਕਰਨਾ ਹੈ, ਕਿਤੇ ਨਾ ਕਿਤੇ ਅਸੀਂ ਸਿੱਖ ਸਿਰਫ ਪਗੜੀਧਾਰੀ ਸਮਾਜ ਇਕੱਠਾ ਕਰਨਾ, ਫਿਰ ਸਾਰੇ ਭੁਲੇਖੇ ਦੂਰ ਕਰਨੇ ਚਾਹੀਦੇ ਆ।
ਨਹੀਂ, ਕਦੇ ਤੁਸੀਂ ਕਹਿੰਦੇ ਹੋ ਵੀ ਹਰਮੰਦਰ ਸਾਹਿਬ ਜਾ ਕੇ ਅਸੀਂ ਹਨੂਮਾਨ ਚਾਲੀਸਾ ਪੜ੍ਹਨੀ ਹੈ, ਕਦੇ ਤੁਸੀਂ ਕਹਿੰਦੇ ਰੰਗ ਬਦਲਤਾ, ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਫਿਰ ਕੀ ਲੱਗਦਾ ਹੈ ਕਿ ਵੀ ਭਾਈਚਾਰੇ 'ਚ ਫੁੱਟ ਨਹੀਂ ਪਏਗੀ?
ਇਜਾਜ਼ਤ ਦੇਤੀ, ਇਜਾਜ਼ਤ ਦੇਤੀ ਉਹਨਾਂ ਫਿਰ ਟਿੱਪਣੀਆਂ, ਮੈਂ ਟਿੱਪਣੀਆਂ ਹੁਣ ਉਹਨਾਂ ਪੱਤਰਕਾਰ ਸਾਹਿਬ ਨੂੰ ਵੀ ਬੜੀ ਟੈਨਸ਼ਨ ਹੈ, ਅਗਰ ਕਿਸੇ ਫੈਸਲੇ ਦਾ ਅਸੀਂ ਵਿਰੋਧ ਕਰ ਦਈਏ ਤਾਂ ਇਹਨਾਂ ਨੂੰ ਸਵਾਲ ਖੜੇ ਕਰ ਦਿੰਦੇ, ਅਗਰ ਅਸੀਂ ਕੋਈ ਫੈਸਲੇ ਦਾ ਸਨਮਾਨ ਕਰਦੇ ਹਾਂ ਫਿਰ ਤੁਸੀਂ ਸਵਾਲ ਖੜੇ ਕਰ ਦਿੰਦੇ।
ਇਹ ਕਿਸ ਤਰੀਕੇ ਦਾ ਸਨਮਾਨ ਹੈ, ਉਹ ਦਰਸ਼ਕਾਂ ਨੂੰ ਪਤਾ ਲੱਗ ਰਿਹਾ ਤੁਸੀਂ ਸਨਮਾਨ ਕਿਸ ਤਰੀਕੇ ਦਾ ਕਰ ਰਹੇ ਹੋ।
ਨਹੀਂ ਨਹੀਂ, ਬਿਲਕੁਲ ਐਵੇਂ ਨਾ ਸਨਮਾਨ ਕਰਦੇ ਹਾਂ, ਬਿਲਕੁਲ ਅਸੀਂ ਅਕਾਲ ਤਖਤ ਦੇ ਜਿੰਨੇ ਵੀ ਪੰਜੋ ਤਖਤਾਂ ਦੇ ਪ੍ਰਮੁੱਖਾਂ ਦਾ ਅਸੀਂ ਸਨਮਾਨ ਕਰਦੇ ਹਾਂ, ਜਿਨ੍ਹਾਂ ਨੇ ਰੰਗ ਬਦਲ ਕੇ ਦਿਖਾਇਆ ਵੀ ਕੇਸਰੀਆ ਤੇ ਭਗਵਾ ਇੱਕੋ ਰੰਗ ਲੱਗਦਾ, ਵੀ ਅਸੀਂ ਇਹਨੂੰ ਰੰਗਾਂ ਨੂੰ ਅਲੱਗ ਕਰ ਦਈਏ ਤਾਂ ਕਿ ਅਸੀਂ ਆਪਣਾ ਨਿਸ਼ਾਨ, ਆਪਣਾ ਝੰਡਾ ਅਲੱਗ ਦਿਖਾ ਸਕੀਏ। ਬਿਲਕੁਲ ਕਰਨਾ ਚਾਹੀਦਾ ਸੀ, ਜੋ ਕੀਤਾ ਉਹਨਾਂ ਦੇ ਮਨ ਚ ਆਇਆ। ਜਿਹੜੇ ਸਾਡੇ ਸੰਸਕਾਰ ਨੇ, ਜਿਹੜੇ ਹਿੰਦੂ ਸਮਾਜ ਦੇ ਨਾਲ ਮਿਲਦੇ, ਸਨਾਤਨ ਧਰਮ ਦੇ ਲੋਕਾਂ ਨਾਲ ਸਾਡੇ ਸਿੱਖ ਸਮਾਜ ਦੇ ਨਾਲ ਸੰਸਕਾਰ ਵੀ ਮਿਲਦੇ ਨੇ, ਉਹ ਵੀ ਅਲੱਗ ਕਰ ਦੇਣੇ ਚਾਹੀਦੇ ਇਹਨਾਂ ਨੂੰ। ਤਾਂ ਜੋ ਸੋਚ ਇਹਨਾਂ ਦੀ ਚੱਲਦੀ ਪਈ ਹੈ, ਇਹ ਆਉਣ ਵਾਲੇ ਚ ਤੁਹਾਨੂੰ ਇਹ ਵੀ ਇੱਕ ਪ੍ਰਮਾਣ ਨੋਟਿਸ ਆ ਜਾਏਗਾ ਵੀ ਸਾਡੇ ਸੰਸਕਾਰ ਹਿੰਦੂ ਸਮਾਜ ਨੂੰ ਸਨਾਤਨ ਧਰਮ ਤੋਂ ਅਲੱਗ ਕਰਨ ਲਈ ਆਹ ਅਲੱਗ-ਅਲੱਗ ਅਸੀਂ ਕਰ ਦਿੱਤੇ ਗਏ ਨੇ। ਇਹ ਸਵਾਲ ਨੇ ਕਈ। ਮੈਂ ਨਹੀਂ ਕਹੂੰਗਾ ਇਸ ਫੈਸਲੇ ਤੇ ਗਲਤ ਟਿੱਪਣੀ ਨਾ ਕੀਤੀ ਜਾਵੇ। ਮੈਂ ਸਾਰਿਆਂ ਨੂੰ ਕਹੂੰਗਾ, ਚੈਨਲ ਤੇ ਜਿਹੜੇ ਲੋਕ ਵੀ ਦੇਖਣਗੇ, ਜਿਹੜੇ ਵੀ ਸਿਟੀ ਹੈਡਲਾਈਨ ਦੀ ਇਹ ਖਬਰ ਨੂੰ ਦੇਖਣ ਸੁਣਨ, ਮੇਰਾ ਮੈਸੇਜ ਗਲਤ ਢੰਗ ਨਾਲ ਨਾ ਲਿੱਤਾ ਜਾਵੇ। ਮੈਂ ਤਾਂ ਕਹਿ ਰਿਹਾ ਓਂਕਾਰ ਸਿੰਘ ਥਾਪਰ ਦਿੱਲੀ ਬੈਠਾ ਹੈ ਪਗੜੀਧਾਰੀ, ਸਾਡੇ ਸੰਦੀਪ ਥਾਪਰ ਲੁਧਿਆਣੇ ਬੈਠੇ ਨੇ ਬਿਨਾਂ ਪਗੜੀਧਾਰੀ, ਅਸ਼ੋਕ ਮੱਕੜ ਲੁਧਿਆਣੇ ਬਿਨਾਂ ਪਗੜੀਧਾਰੀ ਬੈਠਾ, ਸਾਡਾ ਜਸਮੀਤ ਮੱਕੜ ਬਿਜਲੀ ਮਾਰਕੀਟ 'ਚ ਪਗੜੀਧਾਰੀ ਬੈਠਾ। ਇਹ ਕਿੱਦਾਂ ਅਲੱਗ ਹੋਵਾਂਗੇ, ਦੱਸੋ ਤਾਂ ਸਹੀ। ਮੱਕੜ ਹਿੰਦੂ ਵੀ ਹੈ, ਮੱਕੜ ਸਰਦਾਰ ਵੀ ਹੈ, ਵਰਮਾ ਸਿੱਖ ਵੀ ਹੈ, ਵਰਮਾ ਹਿੰਦੂ ਵੀ ਹੈ, ਥਾਪਰ ਸਾਡਾ ਸਰਦਾਰ ਵੀ ਹੈ, ਥਾਪਰ ਸਾਡਾ ਹਿੰਦੂ ਵੀ ਹੈ। ਇਹਨੂੰ ਕਿੱਦਾਂ ਅਲੱਗ ਕਰੋਗੇ? ਤਖਤ ਸਾਹਿਬ ਦੇ ਪ੍ਰਮੁੱਖਾਂ ਨੂੰ ਮੇਰਾ ਸਵਾਲ ਹੈ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।